ਇਸ ਜਗ੍ਹਾ ਦੇ ਉੱਪਰ ਬਿਨਾਂ ਦੱਸੇ ਤੇ ਬਿਨਾਂ ਕੁਝ ਕਹੇ ਇਸ ਜਗ੍ਹਾ ਦੀ ਜਿਹੜੀ ਖੋਦਾ ਖੁਦਾਈ ਜਿਹੜੀ ਸ਼ੁਰੂ ਕਰ ਦਿੱਤੀ ਜਾਂਦੀ ਹੈ।
ਧੱਕੇਸ਼ਾਹੀ ਨਹੀਂ ਚੱਲੂਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਸ਼ਨ ਵੱਲੋਂ ਇੰਨੇ ਵੱਡੇ ਖੱਡਾ ਕੀਤਾ ਗਿਆ, ਨਾਲ ਬਿਲਡਿੰਗਾਂ, ਜੇ ਕੱਲ੍ਹ ਨੂੰ ਬਿਲਡਿੰਗਾਂ ਡਿੱਗ ਗਈਆਂ ਕੌਣ ਜ਼ਿੰਮੇਵਾਰ ਹੁੰਦਾ? ਬਿਲਡਿੰਗ ਵਾਲੇ ਖੜੇ, ਉਹ ਕਹਿੰਦੇ ਸਾਨੂੰ ਕੋਈ ਕਿਸੇ ਨੇ ਪੁੱਛਿਆ। ਉਰੇ ਆ ਕੇ ਮਸ਼ੀਨਾਂ ਕਾਰਪੋਰੇਸ਼ਨ ਨੇ ਪੱਟ ਦੀ।
ਉੱਪਰ ਖੜਾ ਸੀ, ਸਾਹਮਣੇ ਕੌਂਸਲਰ ਭਾਜੀ ਖੜੇ ਸੀਗੇ, ਉਹਨਾਂ ਨੇ ਆਇਆ ਉੱਪਰੋਂ, ਮੈਂ ਥੱਲੇ ਆਇਆ, ਆ ਕੇ ਇਹਨਾਂ ਨੂੰ ਪੁੱਛਿਆ, ਕਹਿੰਦੇ ਵੀ ਇੱਥੇ ਨਾ ਸੀਵਰੇਜ ਦੀ ਪਾਈਪ ਪਾਣੀ ਹੈ। ਮੈਂ ਕਿਹਾ ਚੱਲ ਪਾ ਲਓ। ਜਦ ਹੁਣ ਪਤਾ ਲੱਗਿਆ ਵੀ ਇਹਨਾਂ ਨੇ ਟੋਆ ਜ਼ਿਆਦਾ ਪੱਟਦਾ ਤੇ ਕਹਿੰਦੇ ਵੀ ਇੱਥੇ ਗੇਟ ਬਣਨਾ।
ਅੱਛਾ, ਲੱਗਦਾ ਫਿਰ ਗੁੰਮਰਾਹ ਕੀਤਾ, ਕਹਿੰਦੇ ਸੀਵਰੇਜ ਦੀ ਪਾਈਪ ਪਾਣੀ।
ਕੰਮ ਨਹੀਂ ਉਰੇ ਹੋਊਗਾ ਨਾ, ਅਸੀਂ ਜਿਹੜੇ ਪੈਪ ਪਾਣੀ ਪੈਪ ਦਾ ਹੀ ਹੋਊਗਾ, ਗੇਟ ਗੂਟ ਨਹੀਂ ਉਰੇ ਲੱਗਣਾ।
ਬਰਸਾਤ ਦਾ ਮੌਸਮ ਹੈ, ਕੱਲ੍ਹ ਨੂੰ ਨੀਹਾਂ 'ਚ ਪਾਣੀ ਚੱਲ ਗਈ, ਬਿਲਡਿੰਗ ਥੱਲੇ ਬਹਿ ਗਈ, ਕੀ ਕਰਾਂਗੇ ਅਸੀਂ?
ਇਲਾਕੇ ਦੇ ਲੋਕਾਂ ਨੂੰ ਜਿਹੜਾ ਗੁੰਮਰਾਹ ਵੀ ਕੀਤਾ ਗਿਆ, ਇਲਾਕੇ ਦੇ ਲੋਕਾਂ ਨੂੰ ਇਹ ਦੱਸਿਆ ਗਿਆ ਕਿ ਜਿਹੜਾ ਪਾਣੀ ਦੀਆਂ ਪਾਈਪਾਂ ਜਿਹੜੀਆਂ ਪਾਈਆਂ ਜਾ ਰਹੀਆਂ, ਪਰ ਬਾਅਦ ਚੋਂ ਇਹ ਪਤਾ ਲੱਗਦਾ ਕਿ ਜਿਹੜਾ ਇਸ ਜਗ੍ਹਾ ਦੇ ਉੱਪਰ ਜਿਹੜਾ ਗੇਟ ਹੈ ਉਹ ਤਿਆਰ ਕੀਤਾ ਜਾ ਰਿਹਾ।
ਧੱਕੇਸ਼ਾਹੀ ਨਹੀਂ ਚੱਲੂਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮਹੱਲੇ ਵਾਲਿਆਂ ਨਾਲ ਗੱਲ ਕਰਕੇ ਜਿੱਧਰ ਉਹ ਕਹਿਣਗੇ ਉੱਧਰ ਕਰ ਦਾਂਗੇ।
ਤੇ ਉਹਨਾਂ ਦਾ ਕਹਿਣਾ ਬਿਲਡਿੰਗ ਦੇ ਬਾਹਰ ਐਡੇ ਐਡੇ ਵੱਡੇ ਖੱਡੇ ਖੋਦਤੇ ਆ, ਅਗਰ ਬਿਲਡਿੰਗ ਢਹਿ ਢੇਰੀ ਹੋ ਜਾਂਦੀ ਕੌਣ ਜ਼ਿੰਮੇਵਾਰ ਆ ਉਹਦਾ? ਕਿਉਂਕਿ ਨੀਹਾਂ ਵੀ ਕਾਫੀ ਜਿਹੜੀਆਂ ਸਾਹਮਣੇ ਆ ਗਈਆਂ, ਬਾਹਰ ਆ ਗਈਆਂ। ਜਵਾਹਰ ਕੈਂਪ ਦੇ ਵਿੱਚ ਗੇਟ ਬਣਾਉਣ ਨੂੰ ਲੈ ਕੇ ਜਿਹੜੀ ਖੋਦਾ ਖੁਦਾਈ ਹੈ ਕੀਤੀ ਜਾਂਦੀ, ਸੋ ਉਸ ਤੋਂ ਬਾਅਦ ਜਿਹੜਾ ਇਲਾਕੇ ਦੇ ਜਿਹੜੇ ਲੋਕ ਨੇ ਕਾਫੀ ਜਿਹੜਾ ਰੋਸ਼ ਆ ਉਹ ਪਾਇਆ ਜਾ ਰਿਹਾ। ਸੋ ਸਭ ਤੋਂ ਪਹਿਲਾਂ ਜਿਹੜੀ ਤਸਵੀਰ ਆ ਤੁਹਾਨੂੰ ਦਿਖਾ ਦਿੰਦੇ, ਤੁਸੀਂ ਤਸਵੀਰ ਦੇਖ ਸਕਦੇ ਹੋ, ਕਾਫੀ ਜਿਹੜੇ ਇਲਾਕੇ ਦੇ ਜਿਹੜੇ ਲੋਕ ਨੇ ਰੋਸ਼ ਪਾਇਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਇਸ ਜਗ੍ਹਾ ਦੇ ਉੱਪਰ ਬਿਨਾਂ ਦੱਸੇ ਤੇ ਬਿਨਾਂ ਕੁਝ ਕਹੇ ਇਸ ਜਗ੍ਹਾ ਦੀ ਜਿਹੜੀ ਖੋਦਾ ਖੁਦਾਈ ਜਿਹੜੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਕਿਸੇ ਵਕਤ ਵੀ ਜਿਹੜੀ ਬਿਲਡਿੰਗ ਹੈ ਉਹ ਢਹਿ ਢੇਰੀ ਹੋ ਸਕਦੀ ਤੇ ਕਿਤੇ ਜੇਕਰ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਹੋਵੇਗਾ? ਜੇ ਗੱਲ ਕਰੀਏ ਤਾਂ ਜਿਹੜੇ ਲੋਕ ਦੇ ਵਿੱਚ ਜਿਹੜਾ ਕਾਫੀ ਵਿਰੋਧ ਆ ਪਾਇਆ ਜਾ ਰਿਹਾ। ਦੂਸਰੇ ਪਾਸੇ ਬਲਵਿੰਦਰ ਡੂਲਗਰ ਜੀ ਲੋਕਾਂ ਦੇ ਹੱਕ ਦੇ ਵਿੱਚ ਮੌਕੇ ਦੇ ਉੱਪਰ ਪਹੁੰਚੇ, ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਦੇ ਆ। ਸੋ ਸਭ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਇਲਾਕੇ ਦੇ ਲੋਕਾਂ ਦੀ ਦਿਖਾ ਦਿੰਦੇ ਆ। ਸੋ ਕਿਤੇ ਨਾ ਕਿਤੇ ਜਿਹੜਾ ਰੋਸ਼ ਪਾਇਆ ਜਾ ਰਿਹਾ, ਕਿਹਾ ਜਾ ਰਿਹਾ ਕਿ ਐਕਸੀਅਨ ਸਾਹਿਬ ਦੇ ਨਾਲ ਵੀ ਗੱਲਬਾਤ ਹੋਈ, ਉਹ ਸਿੱਧੇ ਤੌਰ ਤੇ ਇਹੀ ਕਹਿ ਰਹੇ ਕਿ ਤੁਸੀਂ ਜਿਹੜਾ ਇਲਾਕੇ ਦੇ ਜਿਹੜਾ ਕੌਂਸਲਰ ਦੇ ਨਾਲ ਗੱਲ ਕਰੋ, ਇਸ ਕੰਮ ਨੂੰ ਰੋਕਣ ਦੇ ਲਈ ਅਸੀਂ ਕੁਝ ਵੀ ਨਹੀਂ ਕਹਿ ਸਕਦੇ। ਤੇ ਇਲਾਕੇ ਦੇ ਲੋਕਾਂ ਵੱਲੋਂ ਤੇ ਬਲਵਿੰਦਰ ਡੁਲਗਰ ਵੱਲੋਂ ਜਿਹੜੀ ਚੇਤਾਵਨੀ ਉਹ ਵੀ ਦਿੱਤੀ ਗਈ, ਅਗਰ ਅੱਗੇ ਖੱਡੇ ਬੰਦ ਨਾ ਕੀਤੇ ਗਏ ਤਾਂ ਜਿਹੜਾ ਗੱਡੀਆਂ ਇਸ ਜਗ੍ਹਾ ਤੋਂ ਉੱਪਰੋਂ ਨਹੀਂ ਜਾਣ ਦਿੱਤੀਆਂ ਜਾਣਗੀਆਂ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਬਲਦੇਵ ਕੁਮਾਰ ਹੈ।
ਕਿੰਨੀ ਕੁ ਦਿੱਕਤ ਆ ਰਹੀ, ਕੀ ਕੰਮ ਕੀ ਹੋਇਆ ਜੀ?
ਸਾਰੀਆਂ ਨੀਹਾਂ ਹਿੱਲ ਗਈਆਂ, ਉਧਰ ਦੇਖੋ ਤੁਸੀਂ ਆਪ। ਜੇ ਕੱਲ੍ਹ ਨੂੰ ਬਿਲਡਿੰਗ ਡਿੱਗਦੀ ਕੌਣ ਜ਼ਿੰਮੇਦਾਰ ਆ? ਪ੍ਰਸ਼ਾਸਨ ਜ਼ਿੰਮੇਦਾਰ ਜਾਂ ਕੌਂਸਲਰ ਜ਼ਿੰਮੇਦਾਰ ਆ, ਕੌਣ ਜ਼ਿੰਮੇਦਾਰ ਆ? ਮੈਨੂੰ ਇਸ ਗੱਲ ਦਾ ਜਵਾਬ ਦਿਓ।
ਚੇਤਾਵਨੀ ਵੀ ਦਿੱਤੀ ਹੈ ਅਗਰ ਖੱਡਾ ਨਾ ਬੰਦ ਕੀਤਾ ਗਿਆ ਤਾਂ ਜਿਹੜਾ ਗੱਡੀਆਂ ਜਾਣ ਨਹੀਂ ਦਿੱਤੀਆਂ ਨੇ। ਕੀ ਮਾਮਲਾ ਕੀ ਜੀ ਪੂਰਾ?
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਅਸੀਂ ਵਾਰਡ ਨੰਬਰ 72 'ਚ ਖੜੇ ਹਾਂ, ਜਿੱਥੇ ਕਾਰਪੋਰੇਸ਼ਨ ਵੱਲੋਂ ਇੰਨੇ ਵੱਡੇ ਖੱਡਾ ਕੀਤਾ ਗਿਆ, ਨਾਲ ਬਿਲਡਿੰਗਾਂ, ਜੇ ਕੱਲ੍ਹ ਨੂੰ ਬਿਲਡਿੰਗਾਂ ਡਿੱਗੀਆਂ ਕੌਣ ਜ਼ਿੰਮੇਵਾਰ ਹੁੰਦਾ? ਕਾਰਪੋਰੇਸ਼ਨ ਵਾਲੇ ਆ ਜਾਂ ਉਰੇ ਜਿਹੜੇ MLA ਦੇ ਇਲੈਕਸ਼ਨ ਲਾ ਰਹੇ ਸੰਜੀਵ ਅਰੋੜਾ ਜੀ ਜ਼ਿੰਮੇਵਾਰ ਆ, ਜਾਂ ਉਰੇ ਦੇ ਜਿਹੜਾ ਮੌਜੂਦਾ ਕੌਂਸਲਰ ਉਹ ਜ਼ਿੰਮੇਵਾਰ ਆ? ਔਰ ਇਹ ਹਾਲਤਾਂ ਦੇਖ ਲਓ।
ਤੇ ਲੱਗਦਾ ਨਹੀਂ ਜਿਨ੍ਹਾਂ ਦੀ ਬਿਲਡਿੰਗ ਦੇ ਬਾਹਰ ਐਡਾ ਵੱਡਾ ਖੱਡਾ ਕੀਤਾ ਹੈ ਤੇ ਪੁੱਛਗਿੱਛ ਕਰਨੀ ਚਾਹੀਦੀ ਹੈ?
ਆ ਬਿਲਡਿੰਗ ਵਾਲੇ ਖੜੇ ਆ, ਉਹ ਕਹਿੰਦੇ ਸਾਨੂੰ ਕੋਈ ਕਿਸੇ ਨੇ ਪੁੱਛਿਆ। ਉਰੇ ਆ ਕੇ ਮਸ਼ੀਨਾਂ ਕਾਰਪੋਰੇਸ਼ਨ ਨੇ ਪੱਟਦੀ, ਨਾਲ ਉਹ ਸ਼ੋਰੂਮ ਆ ਉਹਨਾਂ ਦੇ ਵੀ ਨਾਲ ਪੱਟਦੇ ਆ, ਦੇਖ ਲਓ।
ਅੱਛਾ, ਤੇ ਤੁਹਾਨੂੰ ਨੋਟਿਸ ਦਿੱਤਾ ਕੋਈ ਬਿਲਡਿੰਗ ਦੇ ਪੱਟਣ?
ਨੋਟਿਸ ਨਹੀਂ ਆਇਆ, ਕੋਈ ਨੋਟਿਸ ਨਹੀਂ ਆਇਆ।
ਸੋ ਬਿਲਕੁਲ ਤੁਸੀਂ ਕੀ ਕਹਿਣਾ ਚਾਹੋਗੇ ਜੀ, ਕਾਫੀ ਰੋਸ਼ ਪਾਇਆ ਜਾ ਰਿਹਾ ਲੋਕਾਂ 'ਚ?
ਮੈਂ ਉੱਪਰ ਖੜਾ ਸੀ, ਸਾਹਮਣੇ ਕੌਂਸਲਰ ਭਾਜੀ ਖੜੇ ਸੀਗੇ, ਉਹਨਾਂ ਨੇ ਆਇਆ ਉੱਪਰੋਂ, ਮੈਂ ਥੱਲੇ ਆਇਆ, ਆ ਕੇ ਇਹਨਾਂ ਨੂੰ ਪੁੱਛਿਆ, ਕਹਿੰਦੇ ਵੀ ਇੱਥੇ ਨਾ ਸੀਵਰੇਜ ਦੀ ਪਾਈਪ ਪਾਣੀ ਹੈ। ਮੈਂ ਕਿਹਾ ਚੱਲ ਪਾ ਲਓ। ਜਦ ਹੁਣ ਪਤਾ ਲੱਗਿਆ ਵੀ ਇਹਨਾਂ ਨੇ ਟੋਆ ਜ਼ਿਆਦਾ ਪੱਟਦਾ ਤੇ ਕਹਿੰਦੇ ਵੀ ਇੱਥੇ ਗੇਟ ਬਣਨਾ।
ਅੱਛਾ, ਲੱਗਦਾ ਫਿਰ ਗੁੰਮਰਾਹ ਕੀਤਾ, ਕਹਿੰਦੇ ਸੀਵਰੇਜ ਦੀ ਪਾਈਪ ਪਾਣੀ।
ਗੁੰਮਰਾਹ ਕਰਕੇ ਕਰ ਰਹੇ, ਜੇ ਨਹੀਂ ਕਰਨ ਦਿੰਦੇ ਤਾਂ ਅਸੀਂ ਕਰਨ ਦਿੰਦੇ।
ਅੱਛਾ, ਜੇ ਗੱਲ ਕਰੀਏ ਕੱਲ੍ਹ ਨੂੰ ਕੋਈ ਨੁਕਸਾਨ ਵੀ ਹੋ ਸਕਦਾ, ਕਿਉਂਕਿ ਕਾਫੀ ਤਿੰਨ ਮੰਜ਼ਿਲਾ ਚਾਰ ਮੰਜ਼ਿਲਾ ਇਮਾਰਤ ਹੈ ਤੇ ਜਿਹੜਾ ਖੱਡਾ ਕਾਫੀ ਲੰਬਾ ਖੋਦਿਆ।
ਪਾਣੀ
ਬਹੁਤ ਜ਼ਿਆਦਾ ਲੰਬਾ, ਹੁਣ ਅੱਗੇ ਬਰਸਾਤਾਂ ਦੇ ਅੰਦਰ ਸਾਰਾ ਕੁਝ ਢਹਿ ਢੇਰੀ ਹੋ ਜਾਊਗਾ, ਕੌਣ ਜ਼ਿੰਮੇਵਾਰ ਹੈ?
ਅੱਛਾ, ਤੇ ਹੁਣ ਕੰਮ ਰੋਕਣ ਦੀ ਗੱਲ ਵੀ ਕੀਤੀ ਗਈ, ਕੰਮ ਰੋਕਿਆ ਜਾਏਗਾ?
ਕੰਮ ਨਹੀਂ ਦੇਣਾ, ਕੰਮ ਨਹੀਂ ਉਰੇ ਹੋਊਗਾ ਨਾ।
ਬਿਲਕੁਲ, ਕੰਮ ਤਾਂ ਰੋਕਣਾ ਹੀ
ਅਸੀਂ ਜਿਹੜੇ ਪੈਪ ਪਾਣੀ ਪੈਪ ਤੇ ਹੀ ਹੋਊਗਾ, ਗੇਟ ਗੂਟ ਨਹੀਂ ਉਰੇ ਲੱਗਣਾ। ਗੇਟ ਲੱਗੂਗਾ ਮਹੱਲੇ ਵਾਲੇ ਦੀ ਰਜਾਮੰਦੀ ਨਾਲ, ਅੰਨੀ ਗੇਟ ਨਹੀਂ ਲੱਗਣਾ ਉਰੇ।
ਤੇ ਅੱਛਾ, ਉਹਨਾਂ ਦਾ ਇਹ ਵੀ ਕਹਿਣਾ ਸੀ ਐਕਸੀਅਨ ਸਾਹਿਬ ਦਾ, ਕਹਿੰਦੇ ਇਲਾਕੇ ਦੇ ਕੌਂਸਲਰ ਨਾਲ ਗੱਲ ਕਰ ਲਓ, ਇਲਾਕੇ ਦੇ ਕੌਂਸਲਰ ਤੁਹਾਡੇ ਨਾਲ ਗੱਲਬਾਤ ਨਹੀਂ ਕੀਤੀ ਕੋਈ?
ਨਹੀਂ, ਕੋਈ ਨਹੀਂ ਆ ਰਿਹਾ ਜੀ, ਉਹ ਨਹੀਂ ਆ ਰਿਹਾ, ਉਹ ਫੋਨ ਹੀ ਨਹੀਂ ਚੱਕਦਾ ਪਿਆ।
ਤੇ ਹੁਣ ਮੰਗ ਕੀ ਤੁਹਾਡੀ?
ਮੰਗ ਅਸੀਂ ਬੰਦ ਕਰਾਉਣਾ। ਪਹਿਲੀ ਗੱਲ ਤਾਂ ਇਹ ਹੈ ਵੀ ਸਾਡੀ ਆਪਣੀ ਪ੍ਰਾਪਰਟੀ ਹੈਗੀ ਹੈ, ਸਾਡੀ ਆਪਣੀ ਹੈ, ਭਾਜੀ ਦੀ ਪ੍ਰਾਪਰਟੀ ਹੈ, ਤੇ ਇਹਨੂੰ ਸਾਨੂੰ ਤਾਂ ਪਹਿਲਾਂ ਇੱਕ ਵਾਰੀ ਨੋਟਿਸ ਤਾਂ ਦਿੰਦੇ ਜਾਂ ਕੁਝ ਕਹਿਣ ਕਰਨ ਲੱਗੇ ਸਾਨੂੰ ਦੱਸਦੇ ਤਾਂ ਸਹੀ ਅਸੀਂ ਇਹ ਚੀਜ਼ ਕਰਨੀ ਹੈ।
ਤੇ ਲੱਗਦਾ ਕੋਈ ਵੱਡਾ ਹਾਦਸਾ ਜਾਂ ਵੱਡਾ ਨੁਕਸਾਨ ਵੀ ਹੋ ਸਕਦਾ?
ਜੀ ਬਿਲਕੁਲ ਹੋ ਸਕਦਾ, ਬਰਸਾਤ ਦਾ ਮੌਸਮ ਹੈ, ਕੱਲ੍ਹ ਨੂੰ ਨਹੀਂ ਹੈ ਪਾਣੀ ਚੱਲ ਗਈ, ਬਿਲਡਿੰਗ ਥੱਲੇ ਬਹਿ ਗਈ, ਕੀ ਕਰਾਂਗੇ ਅਸੀਂ? ਸਾਡੀਆਂ ਬਿਲਡਿੰਗਾਂ ਨੇ, ਸਾਡੀ ਬਿਲਡਿੰਗ ਦੀ ਕੋਈ ਸੇਫਟੀ ਨਹੀਂ ਹੈ।
ਤੇ ਪੂਰਾ ਰੋਸ਼ ਹੈ ਇਲਾਕੇ ਵਿੱਚ?
ਬਿਲਕੁਲ, ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਤੁਹਾਨੂੰ, ਦੇਖੋ।
ਸਾਰਾ ਦੇਖ।
ਅੱਛਾ ਬੀਨੂ ਜੀ, ਤੁਸੀਂ ਵੀ ਮੌਕੇ ਤੇ ਪਹੁੰਚੋ, ਕਾਰਨ ਕੀ ਸਮਝਦੇ ਹੋ? ਕਿਉਂਕਿ ਨਾ ਤਾਂ ਨੋਟਿਸ ਨਾ ਕੋਈ ਗੁੰਮਰਾਹ ਵੀ ਕੀਤਾ ਗਿਆ, ਕਹਿੰਦੇ ਪਾਣੀ ਦੀ ਪਾਈਪਾਂ ਪਾਣੀਆਂ, ਪਰ ਬਾਅਦ ਚੋਂ ਪਤਾ ਲੱਗੇ ਕਿ ਜਿਹੜਾ ਗੇਟ ਬਣਨ ਜਾ ਰਿਹਾ।
ਦੇਖ ਲਓ ਜੀ, ਇਹ ਪੰਜਾਬ ਸਰਕਾਰ ਦੇ ਜਿਹੜੇ ਪੈਸੇ ਦੀ ਦੁਰਵਰਤੋਂ, ਜਿਹਨੂੰ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਇਲੈਕਸ਼ਨਾਂ ਦੇ ਵਿੱਚ ਇਸ ਤਰੀਕੇ ਨਾਲ ਮਗਨ ਹੋਈ ਹੋਈ ਹੈ ਕਿ ਜਿਹੜੇ ਸਰਕਾਰ ਦੇ ਪੈਸੇ ਦੀ ਜਿਹੜੀ ਦੁਰਵਰਤੋਂ ਕੀਤੀ ਜਾ ਰਹੀ। ਸਭ ਤੋਂ ਪਹਿਲੇ ਜਿਹੜਾ ਇੱਥੇ ਗੇਟ ਬਣਾਉਣ ਜਾ ਰਿਹਾ ਇਲਾਕੇ ਵੱਲੋਂ, ਕਿਸੇ ਵੀ ਸਮਾਜ ਦੇ, ਇਹ ਕਹਿੰਦੇ ਆ ਕਿ ਕਬੀਰ ਸਾਹਿਬ ਦਾ ਗੇਟ ਬਣਾਉਣਾ, ਲੇਕਿਨ ਅਸੀਂ ਕਬੀਰ ਸਾਹਿਬ ਦੇ ਅਨੁਯਾਈ ਹੋਣ ਦੇ ਕਾਰਨ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ, ਦੱਸੋ ਸਾਡੇ ਸਮਾਜ ਦੇ ਵਿੱਚੋਂ ਕਿੰਨਾ ਲੋਕਾਂ ਨੇ ਤੁਹਾਡੇ ਅੱਗੇ ਇਸ ਚੀਜ਼ ਗੇਟ ਦੀ ਡਿਮਾਂਡ ਕੀਤੀ ਹੈ? ਸੋ ਕਿਉਂਕਿ ਇਹ ਚੀਜ਼ਾਂ ਸੀਗੀਆਂ ਅੱਜ ਤੋਂ 50 100 ਸਾਲ ਪੁਰਾਣੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਚੱਲਦੀਆਂ ਸੀ, ਲੇਕਿਨ ਇਹੋ ਜਿਹੇ ਜਿਹੜੇ ਤੁਸੀਂ ਅੱਜ ਤੁਸੀਂ ਗੇਟ ਬਣਾਉਂਦੇ ਹੋ, ਜੇ ਤੁਸੀਂ ਇਲਾਕੇ ਦੀ ਚਾਹੁੰਦੇ ਹੋ, ਸੇਫਟੀ ਚਾਹੁੰਦੇ ਹੋ ਤੇ ਬਣਾਓ। ਜਿਵੇਂ ਦੂਸਰੇ ਨਿਊ ਮਾਡਲ ਟਾਊਨ 'ਚ, ਸਰਾਭਾ ਨਗਰ 'ਚ, ਗ੍ਰੀਨ ਫੀਲਡ 'ਚ ਜਾਂ ਦੂਸਰੇ ਏਰੀਏ ਦੇ ਵਿੱਚ ਗੇਟ ਲੱਗੇ ਆ, CCTV ਕੈਮਰੇ ਲੱਗੇ ਆ, ਉੱਥੇ ਸਿਕਿਉਰਿਟੀ ਗਾਰਡ ਬੈਠੇ ਆ, ਇਸੇ ਤਰੀਕੇ ਨਾਲ ਤੁਸੀਂ ਆਪਣੇ ਜਵਾਹਰ ਨਗਰ ਨੂੰ ਲੋਕ ਕਰੋ।
ਅੱਛਾ, ਸੋ ਬਿਲਕੁਲ ਤੁਹਾਨੂੰ ਦੱਸ ਦਈਏ ਇਲਾਕੇ ਦੇ ਲੋਕਾਂ ਦਾ ਜਿਹੜਾ ਰੋਸ਼ ਪਾਇਆ ਜਿਹੜਾ ਤੇ ਜਿਹੜੇ ਸੋਨੂ ਕੌਂਸਲਰ ਦੇ ਨਾਲ ਜਿਹੜੀ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ। ਤੇ ਐਕਸੀਅਨ ਸਾਹਿਬ ਨਾਲ ਗੱਲਬਾਤ ਹੋਈ, ਉਹਨਾਂ ਦਾ ਇਹੀ ਕਹਿਣਾ ਸੀਗਾ ਕਿ ਜਿਹੜੀ ਬਿਲਕੁਲ ਜਿਹੜਾ ਕੰਮ ਜੇ ਰੋਕਾਂਗੇ ਤਾਂ ਪਹਿਲਾਂ ਸੋਨੂ ਕੌਂਸਲਰ ਦੇ ਨਾਲ ਜਿਹੜੀ ਗੱਲਬਾਤ ਆ ਉਹ ਕਰ ਲਓ। ਕੌਂਸਲਰ ਸਾਹਿਬ ਨੂੰ ਜਿਹੜੀ ਕਾਲ ਕੀਤੀ ਫਿਲਹਾਲ ਦੀ ਘੜੀ ਜਿਹੜਾ ਬੀਜੀ ਜਾ ਰਿਹਾ, ਪਰ ਦੂਸਰੇ ਪਾਸੇ ਇਲਾਕੇ ਦੇ ਲੋਕਾਂ ਵਿੱਚ ਜਿਹੜਾ ਕਾਫੀ ਜਿਹੜਾ ਰੋਸ਼ ਆ ਉਹ ਪਾਇਆ ਜਾ ਰਿਹਾ, ਕਿਉਂਕਿ ਇਹਨਾਂ ਦਾ ਕਹਿਣਾ ਕਿ ਅਗਰ ਕੋਈ ਨਹੀਂ ਖੁਦਾ ਨਾ ਖਾਸਤਾ ਬਿਲਡਿੰਗ ਢਹਿ ਢੇਰੀ ਹੋ ਜਾਂਦੀ ਤਾਂ ਉਸ ਦਾ ਕੌਣ ਜ਼ਿੰਮੇਵਾਰ ਹੋਵੇਗਾ, ਕਿਉਂਕਿ ਕਾਫੀ ਜਿਹੜਾ ਵੱਡਾ ਖੱਡਾ ਹੈ ਜਿਹੜਾ 7 ਤੋਂ 8 ਫੁੱਟ ਦਾ ਜਿਹੜਾ ਨੀਚੇ ਖੋਦਿਆ ਗਿਆ ਤੇ ਇਲਾਕੇ ਦੇ ਲੋਕਾਂ ਨੂੰ ਜਿਹੜਾ ਗੁੰਮਰਾਹ ਵੀ ਕੀਤਾ ਗਿਆ। ਇਲਾਕੇ ਦੇ ਲੋਕਾਂ ਨੂੰ ਇਹ ਦੱਸਿਆ ਗਿਆ ਕਿ ਜਿਹੜਾ ਪਾਣੀ ਦੀਆਂ ਪਾਈਪਾਂ ਜਿਹੜੀਆਂ ਪਾਈਆਂ ਜਾ ਰਹੀਆਂ, ਪਰ ਬਾਅਦ ਚੋਂ ਇਹ ਪਤਾ ਲੱਗਦਾ ਕਿ ਜਿਹੜਾ ਇਸ ਜਗ੍ਹਾ ਦੇ ਉੱਪਰ ਜਿਹੜਾ ਗੇਟ ਹੈ ਉਹ ਤਿਆਰ ਕੀਤਾ ਜਾ ਰਿਹਾ। ਸੋ ਬਿਲਕੁਲ ਕਿਤੇ ਨਾ ਕਿਤੇ ਜਿਹੜੀ ਚੇਤਾਵਨੀ ਹੈ ਇਲਾਕੇ ਦੇ ਲੋਕਾਂ ਕੋਲ, ਅਗਰ ਕੰਮ ਨਹੀਂ ਖੜਦਾ ਚੇਤਾਵਨੀ ਕੀ ਹੈ ਜੀ ਫਿਰ?
ਫਿਰ ਭਾਈ ਆਪਾਂ ਆਪਣੇ ਹਿਸਾਬ ਨਾਲ ਜਿੱਦਾਂ ਜੇ ਕੁਛ ਨਾ ਕੁਛ ਤਾਂ ਕਰਾਂਗੇ, ਰੋਕਾਂਗੇ ਜੇ ਜਾ ਕੇ ਗੇਟ।
ਭਾਜੀ ਨਹੀਂ ਹੁੰਦਾ ਕਰਦੇ ਨਾ ਬੰਦ, ਅਸੀਂ ਉਰੇ ਧਰਨਾ ਵੀ ਲਾਵਾਂਗੇ ਤੇ ਜਿੰਨਾ ਵਾ ਆਪਣੇ ਭਰਾ ਵਾ ਸਾਡੇ ਆ ਮਹੱਲੇ ਵਾਲੇ, ਸਾਡਾ ਪਰਿਵਾਰ ਆ, ਇਹਨਾਂ ਨਾਲ ਖੜੇ ਆ ਤੇ ਉਰੇ ਕੁਛ ਨਹੀਂ ਆ ਹੋਣ ਦੇਵਾਂਗੇ।
ਅੱਛਾ, ਕੁਝ ਕੁ ਲੋਕ ਕਹਿ ਰਹੇ ਸੀ, ਕਹਿੰਦੇ ਵੋਟਾਂ ਆ ਰਹੀਆਂ, ਆਪਾਂ ਬਾਈਕਾਟ ਕਰਾਂਗੇ ਫਿਰ।
ਭਾਜੀ ਉਹ ਤਾਂ ਹੋਣਾ ਹੀ ਹੋਣਾ ਬਾਈਕਾਟ, ਇਹਦਾ ਲੋਕਾਂ ਨੂੰ ਖੁਸ਼ ਕਰਨ ਲਈ ਲੱਗੇ ਹੋਇਆ। ਜਿਹੜੇ ਕੰਮ ਕਰਨ ਵਾਲੇ ਉਹ ਕਰਾਓ, ਜਿਹੜਾ ਉਰੇ ਨਸ਼ਾ ਵਿਕਦਾ ਵਾ, ਹੋਰ ਕੰਮ ਆ ਉਹ ਕਰੋ ਬੰਦ। ਉਹ ਉਰੇ ਲਾਓ ਜਿਹੜੇ ਲੱਗਣਾ ਵਧੀਆ ਤਰੀਕੇ ਨਾਲ ਗੇਟ ਲਾਓ, ਜਿਹੜੇ ਮੇਰੇ ਭਰਾ ਨੇ ਦੱਸਿਆ ਬੀਨੂ ਨੇ, ਉੱਦਾਂ ਕਰਨ ਆਹ।
ਸੋ ਬਿਲਕੁਲ ਕੌਂਸਲ ਸਾਹਿਬ ਨੂੰ ਕੋਲ ਲਗਾਈਏ ਤੇ ਦੇਖਦੇ ਆ ਚੱਕਦੇ ਕਿ ਨਹੀਂ ਚੱਕਦੇ, ਪਰ ਫਿਲਹਾਲ ਦੀ ਘੜੀ ਹੁਣੇ ਤਾਂ ਜਿਹੜਾ ਫੋਨ ਆ ਉਹ ਬਿਜੀ ਜਾ ਰਿਹਾ ਸੀ।
ਹੈਲੋ।
ਹਾਂਜੀ, ਸੋਨੂ ਕੌਂਸਲ ਜੀ ਗੱਲ ਕਰ ਰਹੇ ਹੋ ਜੀ?
ਹਾਂਜੀ।
ਸਰ ਮੈਂ ਰਾਹੁਲ ਗੱਲ ਕਰ ਰਿਹਾ ਜੀ, ਪੱਤਰਕਾਰ।
ਹਾਂਜੀ।
ਸਰ ਇਲਾਕੇ ਦੇ ਲੋਕ ਕਾਫੀ ਇੱਥੇ ਇਕੱਠੇ ਹੋਏ ਨੇ, ਗੇਟ ਬਣਨ ਨੂੰ ਲੈ ਕੇ ਜਿਹੜਾ ਕਾਫੀ ਜਿਹੜਾ ਰੋਸ਼ ਆ ਉਹ ਕੀਤਾ ਜਾ ਰਿਹਾ। ਸੋ ਐਕਸੀਅਨ ਸਾਹਿਬ ਨਾਲ ਵੀ ਗੱਲਬਾਤ ਹੋਈ, ਉਹਨਾਂ ਦਾ ਇਹ ਕਹਿਣਾ ਕਿ ਜਿਹੜਾ ਸੋਨੂ ਕੌਂਸਲ ਅਗਰ ਕਹਿਣਗੇ ਕੰਮ ਰੋਕ ਲਓ ਤਾਂ ਰੋਕ ਦਿੱਤਾ ਜਾਏਗਾ, ਨਹੀਂ ਤਾਂ ਕੰਮ ਚੱਲਦਾ ਰਹੇਗਾ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਉਹਨਾਂ ਨਾਲ ਗੱਲ ਕਰ ਰਹੇ ਆ ਜੀ, ਮਹੱਲੇ ਵਾਲਿਆਂ ਨਾਲ ਗੱਲ ਕਰਕੇ ਮੀਟਿੰਗ ਦੀ ਸੀਗੀ ਉੱਥੇ ਆ, ਮਹੱਲੇ ਵਾਲਿਆਂ ਨਾਲ ਗੱਲ ਕਰਕੇ ਜਿੱਧਰ ਉਹ ਕਹਿਣਗੇ ਉੱਧਰ ਕਰ ਦਾਂਗੇ।
ਅੱਛਾ ਕੌਂਸਲ ਸਾਹਿਬ ਗੱਲ ਕਰੀਏ, ਸਾਰਾ ਇਲਾਕਾ ਤਾਂ ਇੱਥੇ ਖੜਾ ਹੈ, ਕਾਫੀ ਜਿਹੜਾ ਰੋਸ਼ ਪਾਇਆ ਜਿਹੜਾ 100-150 ਬੰਦਾ ਖੜਾ ਜੀ ਇੱਥੇ।
ਸਰ ਮੈਂ ਉਹਨਾਂ ਨੂੰ ਇਹ ਕਹਿ ਬੈਠਾ ਕਿ ਭਾਈ ਕਿ ਆ ਕੇ ਜਿੱਥੇ ਤੁਸੀਂ ਕਹੋਗੇ ਆਪਾਂ ਉੱਥੇ ਐਡਜਸਟਮੈਂਟ ਕਰਾ ਦਾਂਗੇ।
ਅੱਛਾ, ਤੇ ਉਹਨਾਂ ਦਾ ਕਹਿਣਾ ਬਿਲਡਿੰਗ ਦੇ ਬਾਹਰ ਐਡੇ ਐਡੇ ਵੱਡੇ ਖੱਡੇ ਖੋਦਤੇ ਆ, ਅਗਰ ਬਿਲਡਿੰਗ ਢਹਿ ਢੇਰੀ ਹੋ ਜਾਂਦੀ ਕੌਣ ਜ਼ਿੰਮੇਵਾਰ ਆ ਉਹਦਾ? ਕਿਉਂਕਿ ਨੀਹਾਂ ਵੀ ਕਾਫੀ ਜਿਹੜੀਆਂ ਸਾਹਮਣੇ ਆ ਗਈਆਂ, ਬਾਹਰ ਆ ਗਈਆਂ।
ਨਹੀਂ ਚੈੱਕ ਕਰਾ ਲੈਂਦੇ ਜੀ, ਮੈਂ ਨੀਹਾਂ ਦੇ ਤਾਂ ਸਾਈਡ ਤੋਂ ਹੀ ਕੀਤਾ ਜੀ ਉਹਨਾਂ ਨੇ, ਚੈੱਕ ਕਰਾ ਲੈਂਦੇ
ਜੀ। ਓਕੇ ਜੀ, thank you. ਸੋ ਬਿਲਕੁਲ ਸੋਨੂ ਕੌਂਸਲ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਕਿ ਜਿਹੜਾ ਇਲਾਕੇ ਦੇ ਲੋਕਾਂ ਨਾਲ ਜਿਹੜੀ ਗੱਲਬਾਤ ਹੈ ਜਿਹੜੀ ਚੱਲਦੀ, ਪਤਾ ਨਹੀਂ ਹੁਣ ਕਿਹੜੇ ਇਲਾਕੇ ਦੇ ਲੋਕਾਂ ਨਾਲ ਗੱਲ ਚੱਲ ਰਹੀ, ਕਿਉਂਕਿ ਜਿਹੜੇ ਇਲਾਕੇ ਦੇ ਲੋਕ ਤਾਂ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ। ਹੁਣ ਇਹ ਆਉਣ ਵਾਲਾ ਸਮਾਂ ਦੱਸੂ ਇਹ ਕੰਮ ਰੋਕਿਆ ਜਾਂਦਾ ਜਾਂ ਨਹੀਂ ਰੋਕਿਆ ਜਾਂਦਾ।
ਮੇਰੇ ਰਾਹੁਲ ਵੀਰ, ਇਹ ਕੰਮ ਅਸੀਂ ਹੋਣ ਨਹੀਂ ਦੇਣਾ ਉਰੇ। ਗੇਟ ਲੱਗੂਗਾ ਦੂਜਾ ਲਾਣ, ਪਰ ਆਣੀ ਅਸੀਂ ਪੱਟਣ ਪੁੱਟਣ ਦੇਣਾ। ਜੇ ਕਿਸੇ ਸਾਡੇ ਭਰਾ ਨੂੰ ਨੁਕਸਾਨ ਹੋਵੇ ਅਸੀਂ ਉਹ ਨਹੀਂ ਬਰਦਾਸ਼ਤ ਕਰਾਂਗੇ।
ਸੋ ਬਿਲਕੁਲ
ਚਾਹੇ ਸਰਕਾਰ ਇਹਨਾਂ ਦੀ ਆ, ਚਾਹੇ ਜੋ ਮਰਜ਼ੀ ਸਾਡੇ ਤੇ ਕਰਦੇ ਆ, ਨਹੀਂ ਕੰਮ ਹੋਣ ਦੇਣਾ ਅਸੀਂ।
ਸੋ ਬਿਲਕੁਲ ਕੀ ਕਹਿਣਾ ਚਾਹੋਗੇ ਜੀ, ਜੇ ਗੱਲ ਕਰੀਏ ਤਾਂ ਪ੍ਰਾਪਰਟੀ ਤੁਹਾਡੀ ਪਰਮਿਸ਼ਨ ਨਹੀਂ ਲਈ, ਖੱਡੇ ਖੋਦਦੇ ਆ, ਕੱਲ੍ਹ ਨੂੰ ਢਹਿ ਢੇਰੀ ਹੋ ਜਾਂਦੀ, ਇੱਕ ਵੋਟਾਂ ਬਾਈਕਾਟ ਕਰਨ ਦੀ ਵੀ ਗੱਲ ਕੀਤੀ ਗਈ, ਇਲੈਕਸ਼ਨ ਆ ਰਹੀ, ਕੀ ਕਹਿਣਾ ਚਾਹੋਗੇ?
ਸਾਨੂੰ ਕੋਈ ਇਤਰਾਜ਼ ਨਹੀਂ ਹੈ ਗੇਟ ਲਵਾਉਣ ਤੇ, ਪਰ ਗੇਟ ਬਿਲਡਿੰਗ ਦੇ ਨਾਲ ਤਾਂ ਕਦੀ ਵੀ ਨਹੀਂ ਹੁੰਦਾ ਕਿਸੇ ਦਾ। ਗੇਟ ਬਿਲਡਿੰਗ ਤੋਂ ਥੋੜ੍ਹਾ ਜਿਹਾ ਅੱਗੇ ਲਾ ਦੇਣ, ਅਸੀਂ ਕਿਸੇ ਵੀ ਉਹਦੇ ਖਿਲਾਫ ਨਹੀਂ ਹੈ, ਬਟ ਜੋ ਸਾਡੀ ਬਿਲਡਿੰਗ ਹੈ ਇਹਦੀ ਸੇਫਟੀ ਵੀ ਸਾਡੀ ਰਿਕੁਆਇਰਮੈਂਟ ਲਾ ਦੇਣ, ਅਸੀਂ ਕਿਸੇ ਵੀ ਉਹਦੇ ਖਿਲਾਫ ਨਹੀਂ ਹੈ, ਬਟ ਜੋ ਸਾਡੀ ਬਿਲਡਿੰਗ ਹੈ ਇਹਦੀ ਸੇਫਟੀ ਵੀ ਸਾਡੀ ਰਿਕੁਆਇਰਮੈਂਟ ਹੈ। ਨਾਲ ਦੇ ਵੀ ਬੰਦੇ ਰਹਿੰਦੇ ਨੇ, ਕੱਲ੍ਹ ਕਿਸੇ ਦੇ ਉੱਪਰ ਕੋਈ ਬਿਲਡਿੰਗ ਗਿਰ ਗਈ ਤੇ ਅਸੀਂ ਕੌਣ ਜ਼ਿੰਮੇਵਾਰ ਰਹੇਗਾ?
ਅਗਰ ਕੰਮ ਨਹੀਂ ਰੁਕਦਾ ਫਿਰ ਚੇਤਾਵਨੀ ਕੀ ਹੈ ਜੀ?
ਚੇਤਾਵਨੀ ਅਸੀਂ ਸਾਰਿਆਂ ਦੇ ਨਾਲ ਹੈ ਜੀ, ਸਾਰੀ ਬਰਾਦਰੀ ਦੇ ਨਾਲ ਹੈ ਜੀ ਅਸੀਂ।
ਸੋ ਬਿਲਕੁਲ ਇਲਾਕੇ ਦੇ ਲੋਕਾਂ ਦੇ ਨਾਲ ਜਿਹੜੇ ਮੋਹਦਰ ਜਿਹੜੇ ਇਸ ਜਗ੍ਹਾ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਦੇ ਬਲਵਿੰਦਰ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਦੇ ਸਿੱਧੇ ਤੇ ਉੱਤੇ ਇਹੀ ਕਹਿਣਾ ਕਿ ਜਿਹੜੀ ਚੇਤਾਵਨੀ ਉਹ ਦਿੱਤੀ ਗਈ, ਅਗਰ ਕੰਮ ਇਹ ਨਹੀਂ ਖੜਦਾ ਤਾਂ ਬਿਲਕੁਲ ਇਸ ਦੇ ਵਿਰੋਧ ਦੇ ਵਿੱਚ ਜਿਹੜਾ ਧਰਨਾ ਉਹ ਵੀ ਲਗਾਇਆ ਜਾਏਗਾ, ਜਿਹੜੇ ਸੀਨੀਅਰ ਅਧਿਕਾਰੀ ਉਹਨਾਂ ਦਾ ਜਿਹੜਾ ਘਿਰਾਵ ਹੈ ਉਹ ਵੀ ਕੀਤਾ ਜਾਏਗਾ। ਸੋ ਬਿਲਕੁਲ ਹੁਣੇ ਆਉਣ ਵਾਲਾ ਸਮਾਂ ਦੱਸੂਗਾ ਇਹ ਕੰਮ ਰੁਕਦਾ ਜਾਂ ਨਹੀਂ ਰੁਕਦਾ ਜਾਂ ਪੋਲੀਟੀਕਲ ਸ਼ਹਿ ਦੇ ਉੱਪਰ ਜਿਹੜਾ ਕੰਮ ਇਹ ਕੀਤਾ ਜਾਂਦਾ, ਕਿਉਂਕਿ ਇਹਨਾਂ ਵੱਲੋਂ ਚੇਤਾਵਨੀ ਉਹ ਵੀ ਦਿੱਤੀ ਕਿ ਅਗਰ ਗੇਟ ਦਾ ਜਿਹੜੇ ਨੀਹਾਂ ਜਿਹੜੀਆਂ ਬੰਦ ਨਹੀਂ ਕੀਤੀਆਂ ਗਈਆਂ ਤਾਂ ਉਦੋਂ ਤੱਕ ਜਿਹੜੀ ਗੱਡੀਆਂ ਉਹ ਨਹੀਂ ਜਾਣ ਦਿੱਤੀਆਂ ਜਾਵੇਗਾ। ਹੋਰ ਅਪਡੇਟ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।